ਤੁਸੀਂ ਦੇਖ ਰਹੇ ਹੋ ਖਬਰਾਂ ਪੰਜਾਬ ਦੀਆਂ ਨਿਊਜ਼ ਚੈਨਲ KPD 24। Punjab ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ KPD 24 ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰੋ ਜੀ।
ਕਸਬਾ ਬਿਲਗਾ ਦੇ ਨਜ਼ਦੀਕੀ ਪਿੰਡ ਬੁਰਜ ਹਸਨ ਵਿਖੇ ਯੁੱਧ ਨਸ਼ਿਆਂ ਵਿਰੁੱਧ ਤਹਿਤ ਕੀਤੀ ਕਾਰਵਾਈ ਬਾਰੇ ਜਾਣਕਾਰੀ ਦਿੰਦੇ ਹੋਏ ਡੀਐਸਪੀ ਫਿਲੌਰ ਸਰਦਾਰ ਸਰਵਨ ਸਿੰਘ ਬੱਲ ਨੇ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਪਿੰਡ ਬੁਰਜ ਹਸਨ ਦੇ ਸੁਰਿੰਦਰ ਸਿੰਘ ਉਰਫ ਸ਼ਿੰਦਾ ਨੇ ਪੰਚਾਇਤ ਦੀ ਤਕਰੀਬਨ 30 ਮਰਲੇ ਜ਼ਮੀਨ ਤੇ ਨਜਾਇਜ਼ ਕਬਜ਼ਾ ਕੀਤਾ ਹੋਇਆ ਹੈ ਅਤੇ ਉਸ ਵਿੱਚ ਕਰੀਬ 10 ਤੋਂ 12 ਮਰਲੇ ਵਿੱਚ ਕੋਠੀ ਬਣਾਈ ਹੋਈ ਹੈ। ਇਹ ਕੋਠੀ ਪਹਿਲਾਂ ਹੀ ਕੰਪੀਟੈਂਟ ਅਥਾਰਟੀ ਦਿੱਲੀ ਵੱਲੋਂ ਫਰੀਜ਼ ਕੀਤੀ ਹੋਈ ਹੈ। ਉਕਤ ਸੁਰਿੰਦਰ ਸਿੰਘ ਉਰਫ ਛਿੰਦਾ ਇਸ ਵੇਲੇ ਸੈਂਟਰਲ ਜੇਲ੍ਹ ਕਪੂਰਥਲਾ ਵਿਖੇ ਬੰਦ ਹੈ। ਉਸ ਉੱਪਰ 6 ਮੁਕੱਦਮੇ ਦਰਜ ਹਨ। ਅੱਜ ਬੀਡੀਓ ਸਰਦਾਰ ਕਮਲਜੀਤ ਸਿੰਘ ਅਤੇ ਨਾਇਬ ਤਹਿਸੀਲਦਾਰ ਨੂਰਮਹਿਲ ਜਸਵਿੰਦਰ ਸਿੰਘ ਦੀ ਹਾਜ਼ਰੀ ਵਿੱਚ ਕੋਠੀ ਦਾ ਸਮਾਨ ਉਕਤ ਸੁਰਿੰਦਰ ਸਿੰਘ ਉਰਫ ਸ਼ਿੰਦਾ ਦੇ ਪਰਿਵਾਰਕ ਮੈਂਬਰਾਂ ਦੇ ਹਵਾਲੇ ਕਰਕੇ ਕੋਠੀ ਨੂੰ ਜਿੰਦਰੇ ਲਗਾ ਕੇ ਚਾਬੀਆਂ ਪੰਚਾਇਤ ਨੂੰ ਦੇ ਦਿੱਤੀਆਂ ਹਨ। ਇਸ ਤਰ੍ਹਾਂ ਖਾਲੀ ਕੋਠੀ ਦਾ ਕਬਜ਼ਾ ਪੰਚਾਇਤ ਦੇ ਹਵਾਲੇ ਕਰ ਦਿੱਤਾ ਗਿਆ ਹੈ ਅਤੇ ਉਸ ਦੇ ਨਾਲ ਹੀ ਦੂਜੇ ਪਾਸੇ ਉਕਤ ਸੁਰਿੰਦਰ ਸਿੰਘ ਉਰਫ ਸ਼ਿੰਦਾ ਵੱਲੋਂ ਕੀਤੀ ਨਜਾਇਜ਼ ਉਸਾਰੀ ਹਵੇਲੀ ਦੀ ਸ਼ੈੱਡ ਢਾਹ ਦਿੱਤੀ ਗਈ ਹੈ। ਇਸ ਮੌਕੇ ਥਾਣਾ ਮੁਖੀ ਬਿਲਗਾ ਸਰਦਾਰ ਪਲਵਿੰਦਰ ਸਿੰਘ ਅਤੇ ਥਾਣਾ ਮੁਖੀ ਗੁਰਾਇਆ ਸਰਦਾਰ ਸਿਕੰਦਰ ਸਿੰਘ ਆਪਣੀ ਭਾਰੀ ਪੁਲਿਸ ਫੋਰਸ ਨਾਲ ਤਾਇਨਾਤ ਸਨ। ਕਸਬਾ ਬਿਲਗਾ ਨਜ਼ਦੀਕ ਪਿੰਡ ਬੁਰਜ ਤੋਂ ਡਾਕਟਰ ਰਾਣਾ ਅਪਰਾ ਦੀ ਖਾਸ ਰਿਪੋਰਟ।
ਆਓ ਇਹਨਾਂ ਕਰਨਾ ਜੀ, ਇਹਦੇ ਸਮਾਨ ਸਮੂਨ ਤੇ ਇਹਨਾਂ ਦਾ ਹੈਂਡ ਓਵਰ ਕਰ।
ਸਰ, ਜਿਹੜੀ ਡੈਮੋਲੀਸ਼ਨ ਹੈ ਜੀ, ਇਹਦੇ ਬਾਰੇ ਕੀ ਅੱਜ ਗੱਲਬਾਤ ਹੈਗੀ, ਦੱਸੋ ਸਾਰੀ ਜਾਣਕਾਰੀ।
ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਜਿਹੜੀ ਕਾਰਵਾਈ ਇਹ ਅਮਲ ਵਿੱਚ ਲਿਆਂਦੀ ਗਈ ਹੈ, ਇਸ ਵਿੱਚ ਸਾਡੇ ਮਾਨਯੋਗ ਐਸਐਸਪੀ ਸਾਹਿਬ ਜਲੰਧਰ ਦਿਹਾਤੀ ਜੀ ਦੇ ਦਿਸ਼ਾ ਨਿਰਦੇਸ਼ ਅਤੇ ਉਹਨਾਂ ਵੱਲੋਂ ਜਿਹੜੇ ਮਾੜੇ ਅਨਸਰਾਂ ਅਤੇ ਨਸ਼ੇ ਤਸਕਰਾਂ ਦੇ ਵਿਰੁੱਧ ਜਿਹੜੀ ਕਾਰਵਾਈ ਆ, ਉਹਦੇ ਤਹਿਤ ਕੜੀ ਵਜੋਂ ਇਹ ਬੁਰਜ ਹਸਨ ਪਿੰਡ ਦੇ ਵਿੱਚ ਨਾਮੀ ਸਮਗਲਰ ਜਿਹੜਾ ਸੀ ਸੁਰਿੰਦਰ ਸਿੰਘ ਇਲੀਅਸ ਸ਼ਿੰਦਾ, ਉਹਨੂੰ 30 ਮਰਲੇ ਤੇ ਪੰਚਾਇਤ ਦੀ ਜਿਹੜੀ ਜ਼ਮੀਨ ਹੈਗੀ ਉੱਤੇ ਨਜਾਇਜ਼ ਕਬਜ਼ਾ ਕੀਤਾ ਹੋਇਆ ਤੇ ਇੱਕ ਜਿਹੜੀ ਕੋਠੀ ਆ 10-12 ਮਰਲੇ 'ਚ ਉਹ ਉਸਾਰੀ ਹੋਈ ਆ। ਇਹ ਜਿਹੜੀ ਕੋਠੀ ਆ, ਇਹ ਤੇ ਆਲਰੇਡੀ ਜਿਹੜੀ ਕੰਪੀਟੈਂਟ ਅਥਾਰਟੀ ਦਿੱਲੀ ਵੱਲੋਂ ਇਹ ਫਰੀਜ਼ ਕੀਤੀ ਜਾ ਚੁੱਕੀ ਹੈਗੀ ਆ। ਉਸ ਤੋਂ ਇਲਾਵਾ ਇਹਨਾਂ ਉਸਾਰੀ ਜਿਹੜੀ ਹਵੇਲੀ ਵਗੈਰਾ ਕੀਤੀ ਗਈ ਆ, ਉਹ ਇਹ 30 ਮਰਲੇ ਦੇ ਕਰੀਬ ਇਹ ਨਜਾਇਜ਼ ਕਬਜ਼ਾ ਕੀਤਾ ਸੀ, ਜੋ ਬੀਡੀਓ ਆਫਿਸ ਅਤੇ ਪੰਚਾਇਤ ਦੇ ਹਵਾਲੇ ਅੱਜ ਉਹ ਕਰ ਦਿੱਤੀ ਗਈ ਹੈ।
ਸਰ, ਇਹ ਪਰਚਾ ਕਿੰਨੇ ਕੁ ਪਰਚੇ ਦਰਜ ਹੈ ਇਹਦੇ ਉੱਤੇ?
ਇਹਨਾਂ ਦੇ 6 ਮੁਕੱਦਮੇ ਦਰਜ ਨੇ ਜੀ। ਤਿੰਨ ਮੁਕੱਦਮੇ ਦੇ ਇਹਨਾਂ ਤੇ ਜਿਹੜੇ ਹੈਗੇ ਆ ਉਹ ਲੜਾਈ ਝਗੜੇ ਦੇ ਆ, ਜਿਹੜੇ ਕਿ ਹੀਨੀਅਸ ਕ੍ਰਾਈਮ ਦੇ ਆ, 307, 326 ਵਗੈਰਾ ਦੇ, ਤੇ ਤਿੰਨ ਮੁਕੱਦਮੇ ਜਿਹੜੇ ਨੇ ਇਹਨਾਂ ਤੇ ਐਨਡੀਪੀਐਸ ਐਕਟ ਦੇ ਦਰਜ ਨੇ, ਜਿਹਦੇ ਵਿੱਚ ਭਾਰੀ ਮਾਤਰਾ ਵਿੱਚ ਡੋਡੇ ਚੂਰਾ ਪੋਸਤ, ਇੱਕ ਮੁਕੱਦਮਾ ਜਿਹੜਾ ਫਿਲੌਰ ਦਾ, ਉਹਦੇ ਵਿੱਚ ਭਾਰੀ ਮਾਤਰਾ ਚੂਰਾ ਪੋਸਤ ਤੇ 1 ਕਿਲੋ ਹੀਰੋਇਨ ਬਰਾਮਦ ਹੋਈ ਸੀ। ਉਸ ਸਮੇਂ ਪੁਲਿਸ ਤੇ ਗੋਲੀ ਵੀ ਚਲਾਈ ਸੀ। 307 ਦਾ ਮੁਕੱਦਮਾ ਵਿੱਚ ਐਡ ਕੀਤੀ ਗਈ ਸੀ ਧਾਰਾ।
ਤੇ ਇਹ ਇਸ ਸਮੇਂ ਜੇਲ੍ਹ 'ਚ ਬੰਦ ਹੈਗਾ।
ਸਰ, ਜਿਹੜੇ ਈਡੀ ਵੱਲੋਂ ਫਰੀਜ਼ ਕੀਤੇ ਗਏ ਸੀ, ਪਰ ਅੰਦਰ ਅਸੀਂ ਦੇਖਿਆ ਪਰਿਵਾਰ ਕਾਫੀ ਅੰਦਰ ਰਹਿ ਰਹੇ ਸੀਗੇ।
ਇਹਨਾਂ ਦਾ ਪ੍ਰੋਸੀਜਰ ਚੱਲ ਰਿਹਾ ਜੀ। ਜਦੋਂ ਇਹ ਕੰਪੀਟੈਂਟ ਅਥਾਰਟੀ ਐਕਸੈਪਟ ਕਰਦੀ, ਉਸ ਤੋਂ ਬਾਅਦ ਫਰੀਜ਼ ਕਰਦੀ ਹੈ। ਉਸ ਤੋਂ ਬਾਅਦ ਇਹ ਸਮਾਂ ਹੁੰਦਾ ਵੀ ਇਹਨਾਂ ਨੇ ਆਪਣਾ ਐਡਵੋਕੇਟ ਕਰਕੇ ਤੇ ਉਸ ਤੋਂ ਬਾਅਦ ਇਹਦੀ ਲੇਟਰ ਔਨ ਦੇ ਵਿੱਚ ਇਹਦੀ ਨਿਲਾਮੀ ਹੋਵੇਗੀ ਕੋਠੀ ਦੀ।
ਤੇ ਹੁਣ ਪਰਿਵਾਰ ਸਾਰਾ ਬਾਹਰ ਕੱਢ ਦਿੱਤਾ ਜੀ, ਹੁਣ ਆਪਣੇ ਹਵਾਲੇ ਕਰ ਲਈਏ?
ਇਹ ਜਿਹੜਾ ਇਹ ਇਸ ਸਮੇਂ ਜਿਹੜਾ ਪੰਚਾਇਤ ਤੇ ਬੀਡੀਓ ਆਫਿਸ ਦੇ ਹਵਾਲੇ ਕਰ ਦਿੱਤਾ ਗਿਆ। ਉਹਨਾਂ ਵੱਲੋਂ ਇੱਥੇ ਇਸ ਜਗ੍ਹਾ ਦਾ ਦਖਲ ਪਾਇਆ ਗਿਆ ਤੇ ਉਹਨਾਂ ਦੇ ਹੈਂਡਓਵਰ ਜਗ੍ਹਾ ਕਰ ਦਿੱਤੀ ਗਈ ਹੈ।
ਸਰ, ਇਹਨਾਂ ਕੋਲ ਹੋਰ ਜ਼ਮੀਨ ਪੰਚਾਇਤ ਦੀ ਵੀ ਹੈਗੀ ਹੈ, ਉਹ 'ਤੇ ਵੀ ਕਬਜ਼ਾ ਕਰ ਇਹਨਾਂ ਨੇ ਕੀਤਾ ਹੈ, ਵਾਹੁੰਦੇ ਆ?
ਜੇ ਨਜਾਇਜ਼ ਜਿਹੜੀ ਜ਼ਮੀਨ ਇਹਨਾਂ ਨੇ ਕੋਈ ਨਸ਼ਾ ਤਸਕਰੀ ਜਾਂ ਪੰਚਾਇਤ ਤੇ ਨਜਾਇਜ਼ ਕਬਜ਼ਾ ਕੀਤਾ, ਉਹ ਜਿਹੜੀ ਆ ਉਹ ਬੀਡੀਓ ਆਫਿਸ ਤੇ ਪੰਚਾਇਤ ਦੇ ਹਵਾਲੇ ਕੀਤੀ ਜਾਵੇਗੀ। ਜਦੋਂ ਲੋੜ ਅਨੁਸਾਰ ਇਹਨਾਂ ਨੇ ਜਦੋਂ ਸਾਡੇ ਕੋਲ ਪੁਲਿਸ ਮਦਦ ਮੰਗੀ, ਉਹਦੇ ਮੁਤਾਬਕ ਜਿਹੜੀ ਆ ਉਹ ਤਹਿਸੀਲਦਾਰ ਸਾਹਿਬ ਅਤੇ ਬੀਡੀਓ ਸਾਹਿਬ ਦੇ ਨਾਲ ਮਿਲ ਕੇ ਕਾਰਵਾਈ ਕੀਤੀ ਜਾਵੇਗੀ।
ਤੇ ਸੁਰਿੰਦਰ ਸਿੰਘ ਦਾ ਹੁਣ ਕਿੱਥੇ ਹੈ ਜੀ ਇਸ ਟਾਈਮ ਐਟ ਪ੍ਰੈਜ਼ੈਂਟ?
ਇਸ ਸਮੇਂ ਇਹ ਜੇਲ੍ਹ 'ਚ ਬੰਦ ਆ,
ਕਪੂਰਥਲਾ?
ਕਪੂਰਥਲਾ ਜੇਲ੍ਹ 'ਚ।
ਤੁਸੀਂ ਦੇਖ ਰਹੇ ਹੋ ਖਬਰਾਂ ਪੰਜਾਬ ਦੀਆਂ ਨਿਊਜ਼ ਚੈਨਲ KPD 24। Punjab ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ KPD 24 ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰੋ ਜੀ।